ਤੇਰੀ ਬੜੀ ਮਾੜੀ ਅੱਖ ਡੱਕੀ ਹੋੜ ਪੈਂਦੀ ਸ਼ੱਕ, ਬੜੀ ਮਾੜੀ ਅੱਖ ਡੱਕੀ ਹੋੜ ਪੈਂਦੀ ਸ਼ੱਕ।
ਕੀ?
ਤੂੰ ਤਾਂ ਪਹਿਲਾਂ ਬੜਾ ਚੰਗਾ ਹੁੰਦਾ ਸੀ ਵੇ, ਬੰਦਾ ਬਣ ਜਾ ਪਤੰਦੜਾ, ਜੁੱਤੀਆਂ ਨੂੰ ਮਾਰ ਜੋਗਾ ਮੀ ਵੇ, ਬੰਦਾ ਬਣ ਜਾ ਪਤੰਦੜਾ।
ਅੱਛਾ। ਹੋ ਕੇ ਮੈਂ ਦੱਸਾਂ ਮੈਂ ਕਹਾਣੀ ਲੜ ਲਾਤੀ ਮਰ ਜਾਣੀ, ਦੱਸਾਂ ਮੈਂ ਕਹਾਣੀ ਲੜ ਲਾਤੀ ਮਰ ਜਾਣੀ, ਇਹਦੇ ਨਾਲੋਂ ਮੈਂ ਤਾਂ ਚੰਗਾ ਛੜਾ ਸੀ ਨੀ। ਰੱਬ ਦਿੱਤੀਆਂ ਦੋ ਅੱਖਾਂ ਮੈਨੂੰ ਦੇਖਣੇ ਚ ਮਾੜਾ ਦੱਸ ਕੀ ਨੀ, ਰੱਬ ਦਿੱਤੀਆਂ ਦੋ ਅੱਖਾਂ ਮੈਨੂੰ। ਆ ਜਾ ਆ ਜਾ,
ਮੈਂ ਬਾਪੂ ਨੂੰ ਕਹਿ ਸਕਦੀ ਨਾ, ਬੇਬੇ ਤੋਂ ਓਲਾ ਰੱਖਦੀ ਨਾ, ਬਾਪੂ ਨੂੰ ਕਹਿ ਸਕਦੀ ਨਾ, ਬੇਬੇ ਤੋਂ ਓਲਾ ਰੱਖਦੀ ਨਾ।
ਸਪੀਡ ਚੱਕ ਲਾ। ਆਹਾ
ਮੈਨੂੰ ਕਹਿੰਦੇ ਕੁੜੀ ਨਿਆਣੀ ਆ, ਮਾਪਿਆਂ ਦੀ ਵੇਗੀ ਬੇੜੀ, ਮੇਰਾ ਵਿਆਹ ਕਢਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ। ਮੇਰਾ ਵਿਆਹ ਕਢਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ।
ਆ ਜੋਗੀ ਬਾਜੀ ਦੇਖ ਲਓ, ਆਪ ਹੀ ਬੀਬਾ ਜੀ ਕਹਿੰਦੀ ਆ ਕੱਲ ਜੋਗ ਆ ਗਿਆ ਹੈ। ਤੂੰ ਖਾ ਪੀ ਦੁੱਧ ਮਲਾਈਆਂ ਨੀ, ਝੁੰਗਿਆ ਕਰ ਮੱਝਾਂ ਗਾਈਆਂ ਨੀ, ਖਾ ਪੀ ਦੁੱਧ ਮਲਾਈਆਂ ਨੀ, ਝੁੰਗਿਆ ਕਰ ਮੱਝਾਂ ਗਾਈਆਂ ਨੀ, ਕੋਈ ਬਿਨਾ ਕਾੜਿਓ ਕੱਚੇ ਦੁੱਧ ਨੂੰ ਜਾਗ ਹਾਨਣੇ ਲਾ ਜਾਊ, ਤੇਰਾ ਅਗਲੇ ਸਾਲ ਤੱਕ ਹਾਣ ਦੀਏ ਨੀ ਕੋਈ ਬਣ ਕੇ ਪਰਾਉਣਾ ਆ ਜਾਊ, ਤੇਰਾ ਅਗਲੇ ਸਾਲ ਤੱਕ ਹਾਣ ਦੀਏ ਨੀ ਕੋਈ ਬਣ ਕੇ ਪਰਾਉਣਾ ਆ ਜਾਊ।
ਚਮਕੀਲਾ ਹੀ ਕਿਉਂ ਤੁਸੀਂ ਆਪਣਾ ਆਦਰਸ਼ ਬਣਾ ਲਿਆ? ਕਲਾਕਾਰ ਹੋਰ ਵੀ ਬਹੁਤ ਸਾਰੇ ਸੀਗੇ, ਦੀਦਾਰ ਸੰਧੂ ਵੀ ਸੀ, ਮੁਹੰਮਦ ਸਦੀਕ ਵੀ ਸੀ, ਹੈ ਹੋਰ ਬਹੁਤ ਸਾਰੇ ਦੁਗਾਣਾ ਗਾਇਕੀ ਦੇ ਵਿੱਚ ਪਰਪੱਕ ਸਥਾਪਿਤ ਕਲਾਕਾਰ, ਸੁਰਿੰਦਰ ਸ਼ਿੰਦਾ ਵੀ ਸੀ, ਹਨਾ, ਸਾਰੇ ਸੀਗੇ।
ਨਹੀਂ, ਹਾਂ, ਹਾਂਜੀ ਹਾਂਜੀ ਜ਼ਰੂਰ,
ਚਮਕੀਲਾ ਹੀ ਕਿਉਂ?
ਇਹਦੇ ਕਰਕੇ
ਸੈਮੀ ਕਰਕੇ?
ਪੁੱਛੋ ਇਹਨੂੰ, ਪੁੱਛੋ ਕਾਤੇ।
ਹਾਂਜੀ, ਸੈਮੀ ਕਿਉਂ?
ਉਹ ਉਹਨਾਂ ਨੂੰ ਕੋਈ ਡਰ ਨਹੀਂ ਸੀਗਾ ਕਿ ਲੋਕਾਂ ਨੇ ਕੀ ਕਹਿਣਾ ਇੱਦਾਂ ਦੇ ਗਾਣਿਆਂ ਬਾਰੇ।
ਹੂੰ
ਤੇ ਮੈਨੂੰ ਇਸ ਚੀਜ਼ ਬਹੁਤ you know ਵਧੀਆ ਲੱਗੀ ਕਿ ਉਹਨਾਂ ਨੂੰ ਕੋਈ ਫਿਕਰ ਨਹੀਂ ਸੀਗਾ ਕਿ ਲੋਕਾਂ ਨੇ ਕੀ ਕਹਿਣਾ ਅੱਗੇ।
ਹੂੰ
ਉਹਨਾਂ ਨੇ ਬਸ ਗਾਤਾ।
ਹੂੰ
ਤੇ ਮੈਨੂੰ ਨੂੰ ਮੈਂ- ਮੈਨੂੰ ਉਹ ਚੀਜ਼ ਵਧੀਆ ਲੱਗੀ ਉਹਨਾਂ ਬਾਰੇ, ਤੇ ਤਾਂ ਕਰਕੇ ਮੈਂ ਚਾਹੁੰਦੀ ਸੀ ਕਿ ਆਪਾਂ ਆਹ- ਆਹੀ ਗਾਣੇ, ਇੱਦਾਂ ਦੇ ਗਾਣੇ ਗਾਈਏ।
ਹੂੰ ਪਰ ਤੁਹਾਨੂੰ ਸਮਝ ਹੈ ਸੀ ਕਿ ਉਹ ਕੀ ਕੀ ਗਾਉਂਦੇ ਰਹੇ?
ਸਾਰੀਆਂ ਚੀਜ਼ਾਂ ਤੇ ਨਹੀਂ ਸਮਝ ਸੀਗੀ ਮੈਨੂੰ।
ਹਾਂ,
ਅਮ, ਮੈਂ ਆਪਣੀ ਫੈਮਿਲੀ ਨੂੰ ਵੀ ਪੁੱਛਦੀ ਸੀਗੀ, ਫਰੈਂਡਸ ਨੂੰ ਵੀ ਪੁੱਛਦੀ ਸੀ, ਸਾਰੇ ਕਹਿੰਦੇ ਸੀ, ਚੁੱਪ ਕਰ ਜਾ, ਚੁੱਪ ਕਰ ਜਾ, ਕਿਉਂਕਿ ਮੈਨੂੰ ਤਾਂ ਪਤਾ ਨਹੀਂ ਲੱਗਦਾ ਸੀਗਾ ਪਹਿਲਾਂ ਪਹਿਲਾਂ।
ਅੱਛਾ, ਹੂੰ ਕਿਉਂਕਿ ਤੁਸੀਂ ਪੰਜਾਬੀ ਨਹੀਂ ਜਾਣਦੇ। ਹਾਂ
ਨੋ, ਮੈਂ ਬੋਲ ਵੀ ਨਹੀਂ ਸਕਦੀ ਸੀ ਪਹਿ- ਬਿਲਕੁਲ ਵੀ, ਤੇ ਮੈਂ ਸਮਝਦੀ ਵੀ ਨਹੀਂ ਸੀਗੀ।
ਹਾਂ ਹਾਂ ਹੂੰ ਹੂੰ
ਸੋ ਮੈਨੂੰ ਯਾਦ ਹੈ ਮੈਂ ਸਾਰਿਆਂ ਨੂੰ ਇੱਕ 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 ਵਾਰੀ ਪੁੱਛਦੀ ਸੀਗੀ ਕਿ ਅਹ, ਇਹਦਾ ਮਤਲਬ ਕੀ ਆ, ਇਹਦਾ ਮਤਲਬ ਕੀ ਆ, ਤੇ ਕੋਈ ਦੱਸਦਾ ਨਹੀਂ ਸੀਗਾ।
ਹੂੰ ਹੂੰ ਹੂੰ
ਨਹੀਂ ਨਹੀਂ ਤਾਂ ਕਿਸੇ ਹੋਰ ਕਿਸ- ਕਿਸੇ ਨੇ ਕੋਈ ਗੁੱਡ ਮੀਨਿੰਗ ਕੱਢਤਾ ਗਾਣੇ ਦਾ, ਕਿਸੇ ਨੇ ਕੋਈ ਬੈਡ ਮੀਨਿੰਗ ਕੱਢਤਾ ਗਾਣੇ ਦਾ, ਤੇ ਜਦੋਂ ਕਨਫਿਊਜ਼ਨ ਹੋਣ ਲੱਗ ਪਈ ਮੈਨੂੰ, ਫਿਰ ਜਦੋਂ ਮੈਂ ਅੰਕਲ ਨੂੰ ਜਾ ਕੇ ਪੁੱਛਦੀ ਹੁੰਦੀ ਸੀਗੀ ਤੇ ਉੱਥੇ ਮੇਰੇ ਫਰੈਂਡ ਸਾਰੇ ਬੈਠੇ ਹੁੰਦੇ ਸੀਗੇ, ਉਹ ਹੱਸਣ ਲੱਗ ਪੈਂਦੇ ਸੀਗੇ, ਤੇ ਫਿਰ ਉਹ ਦੱਸ ਦੱਸ ਦੇ ਦਿੰਦੇ ਸੀਗੇ ਸਾਨੂੰ ਲਾਈਕ ਕੀ ਕੀ ਮਤਲਬ ਆ।
ਹੂੰ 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 ਹੂੰ
ਨਹੀਂ ਤਾਂ ਕਹਿੰਦੇ ਸੀ ਬਾਅਦ 'ਚ ਸਮਝਾਉਂਦੇ, ਬਾਅਦ 'ਚ ਸਮਝਾਉਂਦੇ, ਇੱਦਾਂ ਫਿਰ ਮੈਨੂੰ ਪਤਾ ਨਹੀਂ ਲੱਗਦਾ ਸੀਗਾ, ਪਰ ਇਹ ਵੀ ਸਮਝਾਉਣ ਲੱਗ ਪਿਆ ਮੈਨੂੰ।
ਇਹ ਉਹ ਸਾਨੂੰ ਕਹਿ ਦਿੰਦੇ ਸੀਗੇ, ਜਿਹੜਾ ਜਿੱਦਾਂ ਕੋਈ ਉਹਨਾਂ ਨੂੰ ਥੋੜਾ ਲਫ਼ਜ਼ ਨਹੀਂ ਲੱਭਦੇ ਸੀ ਨਾ, ਉਹ ਕਹਿੰਦੇ "ਤੁ- ਤੁਹਾਨੂੰ ਬਾਅਦ ਚੋਂ ਦੱਸੂਗਾ ਮੈਂ।" ਜਿੰ- ਜਿੰਦਰ ਸਾਹਿਬ ਸਾਡੇ ਮੈਨੇਜਰ ਸਾਹਿਬ ਜਿਨ੍ਹਾਂ ਨੇ, ਉਹਨਾਂ ਨੇ ਫਿਰ ਕਹਿਣਾ ਸਾਨੂੰ ਬਾਅਦ ਚੋਂ ਦੱਸਣਾ। ਫਿਰ ਅਸੀਂ ਹੌਲੀ ਹੌਲੀ ਸਾਨੂੰ ਪਤਾ ਲੱਗ ਗਿਆ ਵੀ ਇਹ ਬਾਅਦ ਚੋਂ ਦੱਸੂ ਦਾ ਮਤਲਬ ਇਹ ਆ ਵੀ ਸ਼ਾਇਦ ਇਹਦਾ ਕੋਈ ਆਲਟਰਨੇਟਿਵ ਮੀਨਿੰਗ ਹੈਗਾ ਹੈ।
ਡਬਲ ਮੀਨਿੰਗ
ਹਾਂ, ਡਬਲ ਮੀਨਿੰਗ। ਜਿਹੜੇ ਨਾ ਦੋ ਅਰਥੇ ਗੀਤ ਸੀਗੇ ਉਹਨਾਂ ਦੇ, ਅ, ਅਮਰ ਸਿੰਘ ਚਮਕੀਲਾ ਦੇ, ਆਪਾਂ ਇਸ ਸਵਾਲ ਤੋਂ ਬਾਅਦ ਇਸ ਫੇਜ਼ ਦੇ ਵਿੱਚੋਂ ਬਾਹਰ ਨਿਕਲ ਜਾਂਗੇ।
ਜੀ।
ਜਿਹੜੇ ਦੋ ਅਰਥੀ ਗੀਤ ਸੀਗੇ ਅ, ਅਮਰ ਸਿੰਘ ਚਮਕੀਲਾ ਹੁਣਾਂ ਦੇ, ਇੱਕ ਤਾਂ ਦੋ ਅਰਥੀ ਹੁੰਦੇ ਕਿ ਗੱਲ ਕਹਿਤੀ ਹੈ, ਉਹਦਾ ਮਤਲਬ ਕੁਝ ਹੋਰ ਨਿਕਲਣਾ। ਉਹ ਤਾਂ ਡਾਇਰੈਕਟ ਸਿੱਧੀ ਗੱਲ ਹੁੰਦੀ ਸੀਗੀ, ਰਿਸ਼ਤਿਆਂ ਦੀ ਵੀ ਹੋਵੇ, ਜੀਜਾ ਸਾਲੀ ਦੀ ਹੋਵੇ ਜਾਂ ਕੋਈ ਹੋਰ ਹੋਵੇ, ਉਹ ਸਿੱਧੀ ਗੱਲ ਹੁੰਦੀ ਸੀਗੀ। ਸਿੱਧੀਆਂ ਗੱਲਾਂ ਕਰਨ ਵਾਲਾ ਗਾਇਕ ਵੀ, ਉਹ ਗੀਤਕਾਰ ਵੀ ਆਪ ਆ, ਤੇ ਸਾਰੀਆਂ ਚੀਜ਼ਾਂ ਉਹ ਸਿੱਧੀਆਂ ਸੀਗੀਆਂ ਉਹਦੀਆਂ। ਤੁਹਾਨੂੰ ਲੱਗਾ ਨਹੀਂ ਕਿ ਲੋਕ ਤੁਹਾਨੂੰ ਵੀ ਕਹਿਣਗੇ ਕਿ ਤੁਸੀਂ ਗਲਤ ਗਾ ਰਹੇ ਹੋ?
ਕੋਈ ਲੋਕੀ ਕਹਿੰਦੇ ਆ ਅਹ ਉੱਥੇ ਮ- ਮੈਂ ਸੋਚਿਆ ਕਿ ਇੰਡੀਆ ਦੇ ਵਿੱਚ ਜ਼ਿਆਦਾ ਹੋਊਗਾ ਇਦਾਂ ਕਿ ਆ ਤੁਸੀਂ ਕਿੱਦਾਂ ਦੇ ਗਾਣੇ ਗਾਉਂਦੇ ਆ, ਇਦਾਂ ਉਦਾਂ, ਪਰ ਐਕਚੁਅਲੀ ਬਾਹਰ ਜ਼ਿਆਦਾ ਹੁੰਦਾ ਇਦਾਂ।
ਅੱਛਾ, ਬਾਹਰ ਜ਼ਿਆਦਾ ਕਹਿੰਦੇ ਆ ਕਿ ਤੁਸੀਂ ਇਹ ਗਾਣੇ ਨਾ ਗਾਓ।
ਹੂੰ।
ਇੰਡੀਆ ਦੇ ਵਿੱਚ ਕੋਈ ਨਹੀਂ ਕਹਿੰਦਾ, ਪੰਜਾਬ ਦੇ ਵਿੱਚ ਕੋਈ ਨਹੀਂ ਕਹਿੰਦਾ।
ਹਾਲੇ ਹਾਲੇ ਤੱਕ ਸਾਨੂੰ ਕਿਸੇ ਨੇ ਨਹੀਂ ਕਿਹਾ।
ਆਹ ਗੱਲ ਹੈ ਜੀ ਸਾਡੀ। ਪੰਜਾਬ ਦੇ ਵਿੱਚ ਤੁਸੀਂ ਜੋ ਮਰਜ਼ੀ ਗਾ ਲਓ, ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਪਰ ਜਦੋਂ ਅਸੀਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਹੁੰਨੇ ਆ, ਉਸ ਵੇਲੇ ਉਹ ਸਾਨੂੰ ਕਹਿੰਦੇ ਆ, ਉਹ ਆਪਣੀ ਸਿਲੈਕਸ਼ਨ ਦੱਸਦੇ ਆ ਕਿ ਤੁਸੀਂ ਆਹ ਗਾਓ, ਆਹ ਨਾ ਗਾਓ। ਪਰ ਸਾਡੇ ਇੱਥੇ ਸਾਗਰ ਦੀ ਵੋਟੀ ਇੰਡੀਆ ਵੀ ਚਲਾਈ ਫਿਰਦੀ ਹੈ। ਹੈ
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.